ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਅੱਜ ਬਣਾ ਰਹੀ ਸੀ ਛੋਲਿਆਂ ਦੀ ਦਾਲ, ਕਾਲੇ ਛੋਲੇ ਬਣਾ ਰਹੀ ਸੀ। ਉਬਲਣੇ ਧਰੇ ਹੋਏ ਨੇ ਆਪਣੇ, ਪਹਿਲਾਂ ਭਿਉਂ ਕੇ ਰੱਖੇ ਸੀ, 3 ਘੰਟੇ ਭਿਉਂ ਕੇ ਰੱਖੇ, ਜ਼ਿਆਦਾ ਟਾਈਮ ਤਾਂ ਨਹੀਂ ਭਿਉਂਤੇ। ਫਿਰ ਉਹ ਤੋਂ ਬਾਅਦ ਆਪਾਂ ਉਬਲਣੇ ਧਰ ਦਿੱਤੇ ਨੇ। ਲੂਣ ਪਾਇਆ ਹੋਇਆ ਸੀ ਕੁਛ ਉਹਦੇ ਵਿੱਚ, ਕੁਛ ਮਸਾਲੇ 'ਚ ਪਾ ਲਾਂਗੇ ਜੀ। ਤੇ ਦੋ ਚੁਟਕੀਆਂ ਮਿੱਠੇ ਸੋਡੇ ਦੀਆਂ ਜ਼ਰੂਰ ਪਾਉਣੀ ਹੁੰਦੀ ਹੈ ਜੀ ਮੈਂ ਕਾਲੇ ਛੋਲਿਆਂ 'ਚ। ਤੇ ਮਸਾਲਾ ਕੁੱਟ ਕੇ ਆਪਾਂ ਤਿਆਰ ਕਰ ਲੈਂਦੇ ਹਾਂ। ਕੁੰਡੇ ਸੋਟੇ ਨਾਲ ਹੀ ਕੁੱਟਿਆ ਸੀ ਅੱਜ। ਕਈ ਵਾਰੀ ਮਨ ਹੁੰਦਾ ਜੀ ਵੀ ਟਾਈਮ ਵੀ ਹੁੰਦਾ ਵੀ ਚਲੋ ਕੁੱਟ ਲੈਂਦੇ ਆਪਾਂ। ਕਈ ਵਾਰੀ ਕਾਹਲੀ ਦੇ ਵਿੱਚ ਫਿਰ ਮਿਕਸੀ ਨਾਲ ਹੀ ਲਾਉਣਾ ਪੈ ਜਾਂਦਾ ਜੀ ਤੜਕਾ। ਜਦ ਜ਼ਿਆਦਾ ਗਰਮੀ ਹੁੰਦੀ ਹੈ, ਕਈ ਵਾਰੀ ਕੰਮ ਜ਼ਿਆਦਾ ਹੁੰਦੇ ਨੇ, ਫਿਰ ਮਿਕਸੀ ਨਾਲ ਹੁੰਦਾ ਵੀ ਫਟਾਫਟ ਲਾ ਦਿੰਦੇ ਹਾਂ। ਚਲੋ, ਇਹਦੇ ਵਿੱਚ ਆਪਾਂ ਪਾਇਆ ਸੀ ਪਿਆਜ਼, ਲਸਣ ਤੇ ਹਰੀਆਂ ਮਿਰਚਾਂ, ਤਿੰਨੇ ਚੀਜ਼ਾਂ ਕੁੱਟ ਲਾਂਗੇ। ਟਮਾਟਰ ਅੱਜ ਆਪਣੇ ਕੋਲ ਹੈ ਨਹੀਂ ਸੀ ਜੀ। ਪਿੰਡਾਂ ਵਾਲੇ ਜੀ ਆਪਾਂ ਸਾਰੇ ਪਿੰਡਾਂ ਵਾਲੀਆਂ ਭੈਣਾਂ ਨੂੰ ਪਤਾ ਹੀ ਹੈ ਜੀ, ਕਈ ਵਾਰੀ ਕੋਈ ਚੀਜ਼ ਨਹੀਂ ਹੁੰਦੀ, ਸ਼ਹਿਰੋਂ ਲਿਆਉਣੀ ਪੈਂਦੀ ਹੈ। ਤਾਂ ਕਰਕੇ ਅੱਜ ਆਪਾਂ ਬਿਨਾਂ ਟਮਾਟਰ ਤੋਂ ਹੀ ਬਣਾ ਲਾਂਗੇ ਜੀ। ਥੋੜ੍ਹੀ ਜਿਹੀ ਦੇਗੀ ਮਿਰਚ ਪਾ ਦਾਂਗੇ, ਉਹਦੇ ਨਾਲ ਤਰੀ ਵਧੀਆ ਹੋ ਜੂਗੀ ਲਾਲ ਦੇ ਰੰਗ ਦੀ। ਟਮਾਟਰ ਵੈਸੇ ਵੀ ਮੈਂ ਜ਼ਿਆਦਾ ਨਹੀਂ ਪਾਉਂਦੀ ਹੁੰਦੀ ਜੀ, ਇੱਕ ਜਾਂ ਦੋ ਟਮਾਟਰ ਹੀ ਪਾਉਂਦੀ ਹੁੰਦੀ ਹਾਂ। ਇਹ ਸਾਰਾ ਮਸਾਲਾ ਕੁੱਟ ਲਾਂਗੇ ਆਪਾਂ। ਚੁੱਲ੍ਹੇ ਦੇ ਉੱਤੇ ਛੇਤੀ ਬਣ ਜਾਂਦੀ ਹੈ ਛੋਲਿਆਂ ਦੀ ਦਾਲ। ਗੈਸ ਦੇ ਉੱਤੇ ਟਾਈਮ ਲੱਗਦਾ ਜੀ, ਫਿਰ ਇੰਨਾ ਟਾਈਮ ਨਾਲੇ ਗੈਸ ਜ਼ਿਆਦਾ ਮੱਚਦਾ ਤੇ ਨਾਲੇ ਉਹੋ ਜਿਹੀ ਸਵਾਦ ਨਹੀਂ ਚੀਜ਼ ਬਣਦੀ। ਤਾਂ ਕਰਕੇ ਆਪਾਂ ਚੁੱਲ੍ਹੇ 'ਤੇ ਧਰ ਲੈਂਦੇ ਹਾਂ। ਤੇ ਕੁੱਕਰ ਵਾਲੀ ਦਾਲ ਸਬਜ਼ੀ ਮੈਨੂੰ ਵੈਸੇ ਹੀ ਨਹੀਂ ਸਵਾਦ ਲੱਗਦੀ ਜੀ, ਚੁੱਲ੍ਹੇ ਦੀ ਬਣੀ ਹੋਈ ਵਧੀਆ ਲੱਗਦੀ ਹੈ। ਖੁੱਲ੍ਹੇ ਭਾਂਡੇ 'ਚ ਰਿੰਨੀ ਹੋਈ ਚੀਜ਼ ਵਧੀਆ ਲੱਗਦੀ ਹੈ ਜੀ, ਕੁੱਕਰ ਵਾਲੀ ਸਵਾਦ ਨਹੀਂ ਲੱਗਦੀ ਹੈਗੀ। ਤੇ ਇੱਕ ਜਿਹੜੀ ਪਰਸੋਂ ਵੀਡੀਓ ਪਾਈ ਸੀ ਜੀ ਆਪਾਂ, ਹਾਰੇ 'ਚ ਦਾਲ ਧਰੀ ਸੀ, ਉਹਦੇ ਤੇ ਭੈਣ ਦਾ ਕਮੈਂਟ ਆਇਆ ਸੀ, ਸਰਬਜੀਤ ਬਲੌਗ ਵਾਲੀ ਸਿਸਟਰ ਨੇ। ਉਹ ਪੁੱਛਦੇ ਸੀ, ਭੈਣੇ ਹਾਰੇ ਦੇ ਵਿੱਚ ਦਾਲ ਬਣਾਉਂਦੇ ਤੁਸੀਂ, ਧੂੰਆਂ ਨਹੀਂ ਪੈਂਦਾ ਹੈਗਾ ਦਾਲ ਦੇ ਵਿੱਚ? ਉਹ ਸ਼ਹਿਰ 'ਚ ਰਹਿੰਦੇ ਨੇ ਜੀ, ਚੰਡੀਗੜ੍ਹ 'ਚ ਉਹ ਭੈਣ। ਨਹੀਂ ਭੈਣੇ, ਬਿਲਕੁਲ ਵੀ ਧੂੰਆਂ ਨਹੀਂ ਪੈਂਦਾ ਹੈਗਾ। ਜਦੋਂ ਧੂੰਆਂ ਨਿਕਲਦਾ ਆਪਾਂ ਢੱਕ ਕੇ ਧਰਨੀ ਹੈ ਚੀਜ਼ ਵਿੱਚ ਪਾ ਕੇ ਦਾਲ ਪਾਣੀ।
ਓਨਾ ਚਿਰ ਆਪਾਂ ਜੇ ਮਾੜਾ ਮੋਟਾ ਢੱਕਣ ਚੱਕ ਵੀ ਲਵਾਂਗੇ ਤਾਂ ਵੀ ਨਹੀਂ ਪੈਂਦਾ ਹੈਗਾ ਜੀ ਧੂੰਆਂ। ਤੇ ਟੇਸਟੀ ਇੰਨੀ ਜ਼ਿਆਦਾ ਦਾਲ ਬਣਦੀ ਹੈ ਜੀ, ਜਿੱਥੇ ਤੁਸੀਂ ਇੱਕ ਕੌਲੀ ਖਾਂਦੇ ਹੋ ਤਾਂ ਦੋ ਖਾਵੋਗੇ। ਜੇ ਤੁਸੀਂ ਹਾਰੇ ਦੀ ਦਾਲ ਖਾਣੀ ਤਾਂ ਕੁੱਕਰ ਦੀ ਦਾਲ ਖਾਣੀ ਭੁੱਲ ਜਾਓਗੇ ਭੈਣੇ, ਇੰਨੀ ਸਵਾਦ ਬਣਦੀ ਹੈ ਹਾਰੇ ਦੀ ਤੇ ਚੁੱਲ੍ਹੇ ਦੀ ਦਾਲ ਪਾਣੀ ਤਾਂ ਬਹੁਤ ਟੇਸਟੀ ਬਣਦਾ। ਪਰ ਗਰਮੀ 'ਚ ਥੋੜ੍ਹਾ ਜਿਹਾ ਬਣਾਉਣਾ ਔਖਾ ਹੋ ਜਾਂਦਾ, ਤਾਂ ਕਰਕੇ ਆਪਾਂ ਕਈ ਵਾਰੀ ਵਿੱਚ ਦੀ ਗੈਸ 'ਤੇ ਬਣਾ ਲੈਂਦੇ ਹਾਂ ਜੀ, ਤਾਂ ਹੋ ਜਾਂਦਾ। ਮੱਠੀ ਅੱਗ ਹੁੰਦੀ ਹੈ ਜੀ ਹਾਰੇ ਦੇ ਵਿੱਚ, ਮੱਠੀ ਅੱਗ ਦੇ ਉੱਤੇ ਵਧੀਆ ਰਿੱਝਦਾ ਦਾਲ ਪਾਣੀ ਹੌਲੀ ਹੌਲੀ। ਚੁੱਲ੍ਹੇ 'ਤੇ ਹਜੇ ਧਰ ਕੇ ਦਾਲ ਪਾਣੀ ਅੱਗ ਮਚਾਉਣੀ ਪੈਂਦੀ ਹੈ ਜੀ, ਵਾਰ-ਵਾਰ ਧਿਆਨ ਰੱਖਣਾ ਪੈਂਦਾ। ਉੱਥੇ ਇੰਨੀ ਕੋਈ ਜ਼ਰੂਰਤ ਨਹੀਂ ਹੁੰਦੀ, ਕੇਰਾਂ ਅੱਗ ਪਾ ਕੇ ਧਰ ਦਿੰਦੇ ਢੱਕ ਕੇ, ਇੱਕ ਵਾਰੀ ਦੁਬਾਰੇ ਅੱਗ ਪਾ ਦਿੰਦੇ ਹੁੰਦੇ ਜੀ ਬਸ ਪਾਥੀਆਂ, ਉਹਦੇ ਨਾਲ ਦਾਲ ਬਣ ਜਾਂਦੀ ਹੈ ਆਪਣੀ ਤੇ ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਜਿਹੜੀਆਂ ਭੈਣਾਂ ਪਿੰਡਾਂ ਵਾਲੀਆਂ ਨੇ ਬਣਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਜੀ, ਚੁੱਲ੍ਹੇ ਦੇ ਹਾਰੇ ਦੀ ਦਾਲ ਸਬਜ਼ੀ ਸਵਾਦ ਬਣਦੀ ਹੈ। ਇੱਥੇ ਕੁੱਟ ਕੇ ਆਪਾਂ ਤਿਆਰ ਕਰ ਲਈਏ ਜੀ ਤੜਕਾ। ਇੱਥੇ ਵੋਇਸ ਓਵਰ ਕਰਤੀ ਜੀ ਮੈਂ। ਇੱਕ ਆਪਣਾ ਸੈਮੀ ਭੌਂਕੀ ਜਾਂਦਾ ਸੀ ਅੱਜ, ਬੱਚੇ ਖੇਡਦੇ ਸੀਗੇ ਜੀ, ਆਏ ਹੋਏ ਸੀ, ਉਹਨਾਂ ਨੂੰ ਭੌਂਕਦਾ ਸੀ, ਫਿਰ ਆਵਾਜ਼ ਕਲੀਅਰ ਨਹੀਂ ਆਉਂਦੀ ਸੀ। ਇੱਕ ਇੱਕ ਦੋ ਟਰੈਕਟਰ ਲੰਘੇ ਸੀ, ਡੈਕ ਲੱਗੇ ਹੋਏ ਸੀ, ਤਾਂ ਕਰਕੇ ਫਿਰ ਮੈਂ ਵੋਇਸ ਓਵਰ ਹੀ ਕਰਤੀ ਜੀ। ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਜੀ ਇਹ ਮਸਾਲਾ ਤਿਆਰ ਕਰਨ ਨੂੰ, ਪਰ ਟੇਸਟੀ ਬਣਦਾ। ਛੋਲੇ ਤਾਂ ਆਪਣੇ ਉਬਲੇ ਪਏ ਨੇ ਜੀ, ਪੂਰੇ ਸੌਫਟ ਹੋਏ ਪਏ ਨੇ। ਬਸ ਇਹ ਮਸਾਲਾ ਤਿਆਰ ਕਰਕੇ ਤੜਕਾ ਲਾ ਦਾਂਗੇ ਨਾਲ ਦੀ ਨਾਲ। ਚਾਰ ਪੰਜ ਹਰੀਆਂ ਮਿਰਚਾਂ ਪਾ ਲਈਆਂ ਨੇ ਇਹਦੇ ਵਿੱਚ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਇਹੀ ਪਤੀਲੀ ਦੇ ਵਿੱਚ ਤੜਕਾ ਲਾ ਦਾਂਗੇ ਜੀ। ਛੋਲੇ ਕੱਢ ਲਏ ਨੇ ਮੈਂ ਤੇ ਤੇਲ ਪਾ ਲਿਆ ਸੀ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਜੀਰਾ ਪਾ ਕੇ ਫਿਰ ਇਹ ਜਿਹੜਾ ਆਪਾਂ ਮਸਾਲਾ ਕੁੱਟ ਕੇ ਤਿਆਰ ਕਰਿਆ ਉਹ ਪਾ ਦਾਂਗੇ ਵਿੱਚ, ਲੂਣ ਮਿਰਚ ਬਾਅਦ 'ਚ ਪਾ ਦਾਂਗੇ। ਕਈ ਵਾਰੀ ਇਹਦੇ ਵਿੱਚ ਪਾ ਕੇ ਵੀ ਕੁੱਟਿਆ ਜਾਂਦਾ ਜੀ, ਜਦੋਂ ਇਹ ਮਸਾਲਾ ਕੁੱਟਦੇ ਆਪਾਂ, ਲੂਣ ਮਿਰਚ ਹਲਦੀ ਜਿਹੜੀ ਚੀਜ਼ਾਂ ਪਾਉਣੀਆਂ ਨੇ ਇਹਦੇ ਵਿੱਚ ਹੀ ਪਾ ਕੇ ਕੁੱਟਿਆ ਜਾਂਦਾ, ਉਹ ਤਰੀਕੇ ਨਾਲ ਵੀ ਟੇਸਟੀ ਬਣਦੀ ਹੈ ਦਾਲ। ਇਹ ਪਾ ਕੇ ਆਪਾਂ ਵਿੱਚ ਤੇ ਕੂੰਡਾ ਸੋਟਾ ਵੀ ਥੋੜ੍ਹਾ ਜਿਹਾ ਧੋ ਕੇ ਪਾ ਦਾਂਗੇ ਪਾਣੀ ਨਾਲ। ਮਿੱਠਾ ਸੋਡਾ ਪਾਉਣ ਨਾਲ ਜੀ ਜਿਵੇਂ ਘੱਟ ਭਿਉਂਤੇ ਨੇ ਆਪਾਂ 2-3 ਕੁ ਘੰਟੇ, ਵਧੀਆ ਬਣ ਜਾਂਦੇ ਨੇ, ਨਾਲੇ ਫੁੱਲ ਜਾਂਦੇ ਨੇ ਤੇ ਨਾਲੇ ਸੌਫਟ ਹੋ ਜਾਂਦੇ ਨੇ ਪੂਰੇ।
ਇਹ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ, ਫਿਰ ਲੂਣ ਮਿਰਚ ਪਾਵਾਂਗੇ ਬਾਅਦ ਦੇ ਵਿੱਚ। ਅੰਦਰ ਵੀ ਗਰਮੀ ਆਉਂਦੀ ਹੈ ਜੀ, ਜੇ ਗਰਮੀ ਕਰਕੇ ਆਪਾਂ ਚੁੱਲ੍ਹੇ ਕੋਲੋਂ ਐ ਹੁੰਦਾ ਵੀ ਗੈਸ ਤੇ ਬਣਾ ਲੈਂਦੇ ਹਾਂ, ਰਸੋਈ 'ਚ ਵੀ ਅੰਦਰ ਗਰਮੀ ਤਾਂ ਬਹੁਤ ਹੋ ਜਾਂਦੀ ਹੈ। ਇੱਕ ਤਾਂ ਚੀਜ਼ ਦਾ ਭਾਫ ਹੋ ਜਾਂਦੀ ਹੈ ਜੀ, ਗੈਸ ਦਾ ਸੇਕ ਹੋ ਜਾਂਦਾ, ਇੱਕ ਰਸੋਈਆਂ ਛੋਟੀਆਂ ਹੁੰਦੀਆਂ ਨੇ, ਤਾਂ ਕਰਕੇ ਅੰਦਰ ਵੀ ਗਰਮੀ ਹੁੰਦੀ ਹੈ। ਅੰਦਰ ਖੜ੍ਹ ਕੇ ਕੰਮ ਕਰਨਾ ਹੁੰਦਾ, ਉਹ ਵੀ ਔਖਾ ਹੁੰਦਾ ਜੀ। ਇੱਥੇ ਬੈਠ ਕੇ ਕਰ ਲੈਂਦੇ ਹਾਂ। ਮਸਾਲੇ ਨੂੰ ਭੁੰਨ ਕੇ ਚੰਗੀ ਤਰ੍ਹਾਂ ਫਿਰ ਲੂਣ ਮਿਰਚ ਪਾ ਦਾਂਗੇ ਜੀ ਬਾਅਦ ਦੇ ਵਿੱਚ ਆਪਾਂ। ਇਹ ਆਲੂ ਕੱਟ ਕੇ ਰੱਖੇ ਹੋਏ ਨੇ, ਛਿੱਲ ਕੇ ਧੋ ਲਏ ਸੀ ਥੋੜ੍ਹੇ ਜਿਹੇ, ਕੁਛ ਵਿੱਚ ਆਪਾਂ ਅੱਧੇ ਅੱਧੇ ਪੀਸ ਕਰਕੇ ਰੱਖੇ ਹੋਏ ਨੇ ਜੀ ਤੇ ਕੁਛ ਕੱਟ ਲਏ ਨੇ। ਜਿਹੜੇ ਵੱਡੇ ਰੱਖੇ ਨੇ ਉਹਨਾਂ ਨੂੰ ਭੰਨ ਦਾਂਗੇ ਕੜਛੀ ਨਾਲ, ਤਰੀ ਗਾੜ੍ਹੀ ਹੋ ਜੂਗੀ ਜੀ। ਲੂਣ ਮਿਰਚ ਪਾ ਦਿੰਦੇ ਆ ਜੀ ਇਹਦੇ ਵਿੱਚ ਹੁਣ। ਜੇ ਅੱਗ ਤੇਜ਼ ਹੁੰਦੀ ਹੈ ਜੀ ਕੁਛ, ਹੁਣ ਗਰਮੀ ਹੈ, ਜਲਦੀ ਚੀਜ਼ ਬਣ ਜਾਂਦੀ ਹੈ, ਸੇਕ ਵੱਧ ਪੈਂਦਾ। ਲੂਣ ਥੋੜ੍ਹਾ ਹੀ ਪਾਵਾਂਗੇ, ਪਹਿਲਾਂ ਪਾਇਆ ਹੋਇਆ ਆਪਣਾ। ਇਹ ਦੇਗੀ ਮਿਰਚ ਮੈਂ ਇਹਦੇ ਵਿੱਚ ਹੀ ਪਾ ਲਈ ਸੀ ਜੀ, ਇੱਕ ਸਾਈਡ ਤੇ ਮਿਰਚਾਂ 'ਚ ਧਰ ਲਈ ਸੀ, ਉਹ ਪਾਈ ਹੈ ਤੇ ਹਲਦੀ ਪਾ ਦਿੱਤੀ ਹੈ ਨਾਲ। ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ, ਅੱਜ ਲਾਲ ਨਹੀਂ ਪਾਈ ਆਪਾਂ। ਦੇਗੀ ਮਿਰਚ ਅੱਜ ਟਮਾਟਰ ਨਹੀਂ ਸੀਗਾ ਤਾਂ ਕਰਕੇ ਪਾ ਦਿੱਤੀ ਵੀ ਕਲਰ ਵਧੀਆ ਹੋ ਜਾਊਗਾ ਦਾਲ ਦਾ। ਥੋੜ੍ਹਾ ਜਿਹਾ ਪਾ ਦਾਂਗੇ ਪਾਣੀ, ਤੇਲ ਸੜ ਦੂ ਮਸਾਲਾ। ਸਾਰੀਆਂ ਭੈਣਾਂ ਜੀ ਜਿਹੜੀਆਂ ਆਪਣੇ ਚੈਨਲ ਤੇ ਆਉਂਦੀਆਂ ਨੇ, ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਤੇ ਜਿਹੜੇ ਨਹੀਂ ਵੀ ਕਮੈਂਟ ਕਰਦੇ, ਆਪਣੇ ਵੀਡੀਓ ਦੇਖਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਕੱਲ੍ਹ ਨੂੰ ਜੀ ਆਪਾਂ ਵੀਡੀਓ ਦੇ ਵਿੱਚ ਸਾਰੇ ਵੀਵਰਸ ਦਾ ਨਾਮ ਲਵਾਂਗੇ। ਆਪਣਾ ਆਪਣਾ ਨਾਮ ਤੇ ਸ਼ਹਿਰ ਲਿਖ ਕੇ ਕਮੈਂਟ ਕਰਿਓ ਜੀ ਜ਼ਰੂਰ। ਸਾਰਿਆਂ ਦੇ ਨਾਮ ਲਵਾਂਗੇ ਆਪਾਂ ਕੱਲ੍ਹ ਨੂੰ, ਜ਼ਰੂਰ ਲਿਖਿਓ ਜੀ। ਸਾਰੀਆਂ ਭੈਣਾਂ ਆਪਣਾ ਨਾਮ ਜ਼ਰੂਰ ਲਿਖਿਓ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਓ। ਪਹਿਲੀ ਵਾਰੀ ਨਾਮ ਲਵਾਂਗੇ ਜੀ ਆਪਾਂ, ਕਦੇ ਅੱਗੇ ਨਹੀਂ ਲਏ ਹੈਗੇ। ਆਪਣਾ ਪਿਆਰ ਤੇ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ।
ਮਸਾਲਾ ਆਪਣਾ ਤਿਆਰ ਹੋਣ ਵਾਲਾ ਹੀ ਹੈ ਜੀ। ਫਿਰ ਆਪਾਂ ਆਲੂ ਤੇ ਛੋਲੇ ਪਾ ਦਾਂਗੇ ਵਿੱਚ। ਜਿਹੜੇ ਮੋਟੇ ਕੱਟੇ ਹੋਏ ਸੀ ਆਲੂ, ਉਹ ਤਾਂ ਆਪਾਂ ਪਹਿਲਾਂ ਹੀ ਪਾ ਦਿੱਤੇ, ਨੂਣ ਮਿਰਚ ਪਾਇਆ ਜਦੋਂ ਨਾਲ ਹੀ ਪਾਤੇ ਉਦੋਂ। ਤੇ ਜਿਹੜੇ ਬਰੀਕ ਕੱਟੇ ਹੋਏ ਨੇ, ਫਿਰ ਪਾ ਦਾਂਗੇ। ਛੋਲਿਆਂ ਦੇ ਨਾਲ ਆਪਾਂ ਬਣਾਵਾਂਗੇ ਜੀ ਚੌਲ। ਤੁਹਾਨੂੰ ਪਤਾ ਹੀ ਹੈ ਜੀ, ਅੱਗੇ ਵੀ ਆਪਾਂ ਚੌਲ ਹੀ ਬਣਾਉਂਦੇ ਹੁੰਦੇ ਆ। ਵਧੀਆ ਲੱਗਦੇ ਨੇ ਛੋਲਿਆਂ ਦੀ ਦਾਲ ਦੇ ਨਾਲ ਚੌਲ। ਇਹ ਆਲੂ ਵੀ ਪਾ ਦਿੰਨੇ ਆਪਾਂ। ਥੋੜਾ ਜਿਹਾ ਟਾਈਮ ਪਹਿਲਾਂ ਸੇਕ ਲਵਾ ਲਾਂਗੇ ਇਹਨਾਂ ਨੂੰ, ਕੱਲੇ ਆਲੂਆਂ ਨੂੰ। ਛੋਲੇ ਫੇਰ ਪਾਵਾਂਗੇ ਆਪਾਂ ਵਿੱਚ। ਹਾਰੇ ਦੇ ਵਿੱਚ ਆਪਾਂ ਦਾਲ ਜੀ, ਇਹ ਤੌੜੀ ਪਈ ਹੈ ਇੱਧਰ ਬੈਕ ਸਾਈਡ ਤੇ ਮੇਰੀ, ਇਹਦੇ ਵਿੱਚ ਦਾਲ ਧਰਦੇ ਹੁੰਦੇ ਆ। ਖੁੱਲੀ ਤੌੜੀ ਹੈ, ਵਧੀਆ ਰਿੱਝ ਜਾਂਦੀ ਹੈ ਜੀ। ਤੇ ਧੋ ਕੇ ਆਪਾਂ ਚੰਗੀ ਤਰ੍ਹਾਂ ਰੱਖ ਦਿੰਦੇ ਆ ਜੀ। ਹਾਰੇ ਦੇ ਵਿੱਚ ਕੋਈ ਵੀ ਦਾਲ ਸਬਜ਼ੀ ਆਪਾਂ ਬਣਾ ਸਕਦੇ ਹਾਂ। ਅੱਜ ਸੈਮੀ ਬਹੁਤ ਗਾਹ ਪਾ ਰਿਹਾ ਜੀ। ਹੁਣ ਐਡੀਟਿੰਗ ਕਰ ਰਹੀ ਹਾਂ ਮੈਂ, ਹੁਣ ਵੀ ਬਹੁਤ ਭੌਂਕ ਰਿਹਾ ਹੈ। ਇਹ ਪਹਿਲਾਂ ਵੀ ਬਹੁਤ ਰੌਲਾ ਪਾਉਂਦਾ ਸੀਗਾ ਜੀ ਸੈਮੀ, ਉਹਦੇ ਕਰਕੇ ਮੈਂ ਵੋਇਸ ਓਵਰ ਕਰੀ ਸੀ। ਹੁਣ ਫੇਰ ਰੌਲਾ ਪਾ ਰਿਹਾ। ਜਦੋਂ ਬੱਚੇ ਖੇਡਦੇ ਨੇ, ਦੇਖਦਾ ਉਹਨਾਂ ਨੂੰ ਸਾਹਮਣੇ, ਫੇਰ ਭੌਂਕਣ ਲੱਗ ਜਾਂਦਾ ਜੀ। ਇਹ ਛੋਲੇ ਪਾ ਦਿੱਤੇ ਨੇ ਜੀ ਆਪਾਂ ਵਿੱਚ। ਥੋੜਾ ਜਿਹਾ ਜਿੰਨਾ ਕੁ ਪਾਣੀ ਦੀ ਜ਼ਰੂਰਤ, ਆਪਾਂ ਪਾਣੀ ਪਾ ਦਾਂਗੇ ਹੋਰ। ਕੁਛ ਛੋਲਿਆਂ ਵਾਲਾ ਪਾਣੀ ਆਪਾਂ ਵਿੱਚ ਹੀ ਪਾ ਦਿੱਤਾ ਜੀ। ਇਹ ਪਾਣੀ ਮੈਂ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ ਜੀ। ਇਹਦੇ ਵਿੱਚ ਉਬਾਲੇ ਹੁੰਦੇ ਨੇ, ਫਿਰ ਤਾਕਤ ਛੋਲਿਆਂ ਦੀ ਸਾਰੀ ਪਾਣੀ ਦੇ ਵਿੱਚ ਨਿਕਲ ਜਾਂਦੀ ਹੈ ਜੀ। ਤਾਂ ਕਰਕੇ ਪਹਿਲਾਂ ਧੋ ਕੇ ਭਿਉਂਦੇ ਹੁੰਦੇ ਹਾਂ ਚੰਗੀ ਤਰ੍ਹਾਂ, ਪਾਣੀ ਵਿੱਚ ਹੀ ਪਾ ਦਿੰਦੀ ਹੁੰਦੀ ਹਾਂ ਦਾਲ ਦੇ। ਇਹ ਸਮਾਨ ਆਪਾਂ ਅੰਦਰ ਲੈ ਜਾਂਦੇ ਹਾਂ ਜੀ ਭਾਂਡੇ ਚੱਕ ਕੇ। ਢੱਕ ਦਿੱਤੀ ਹੈ ਦਾਲ, ਹੁਣ ਰਿੱਝੀ ਜਾਊਗੀ ਪਈ। ਅੱਗ ਮਚਾ ਦਿੱਤੀ ਹੈ ਜੀ ਆਪਾਂ। ਥੋੜੇ ਟਾਈਮ ਬਾਅਦ ਫਿਰ ਦੇਖ ਜਿਆ ਕਰਾਂਗੇ ਜੀ ਆ ਕੇ। ਤੇ ਇੱਧਰ ਆਪਣੇ ਧੋਤੇ ਹੋਏ ਨੇ ਜੀ ਕੱਪੜੇ, ਸੁੱਕ ਗਏ ਹੋਣਗੇ, ਬਸ ਇਹਨਾਂ ਨੂੰ ਲਾਹ ਕੇ ਧਰਦੇ ਹਾਂ ਜੀ ਅੰਦਰ, ਤਹਿਆਂ ਲਾਉਂਦੇ ਹਾਂ। ਕਾਫੀ ਟਾਈਮ ਹੋ ਗਿਆ ਧੋਤਿਆਂ ਨੂੰ, 2 ਦਿਨ ਹੋ ਗਏ ਧੋਤੇ ਨਹੀਂ ਸੀਗੇ ਜੀ, ਅੱਜ ਧੋਤੇ ਸੀ। ਪਰਸੋਂ ਇੱਕ ਸੂਟ ਸੀਗਾ, ਕੱਲ ਜਾਣਾ ਪੈ ਗਿਆ ਸੀ ਕਿਤੇ, ਤਾਂ ਨਹੀਂ ਧੋਤੇ। ਅੱਜ ਤੀਸਰੇ ਦਿਨ ਧੋਤੇ ਨੇ ਜੀ। ਇੱਧਰ ਹੈ ਜੀ ਆਪਣਾ ਖੇਤ, ਇਹ ਮੱਕੀ ਆਪਣੀ ਬੀਜੀ ਹੋਈ। ਤੇ ਦੇਖੋ ਵਿਊ ਕਿੰਨਾ ਸੋਹਣਾ ਆ ਰਿਹਾ ਜੀ, ਸਨਸੈਟ ਹੋ ਰਿਹਾ ਹੈ। ਬਹੁਤ ਵਧੀਆ ਲੱਗਦਾ ਜੀ ਖੇਤਾਂ ਦਾ ਨਜ਼ਾਰਾ, ਹਰੇਵਾਈ ਹੈ ਸਾਰੀ। ਤੇ ਇੱਧਰ ਧਰੇ ਹੋਏ ਨੇ ਜੀ ਆਪਣੇ ਚੌਲ, ਚੌਲ ਧਰੇ ਹੋਏ ਨੇ, ਸਿੰਪਲ ਚੌਲ ਨੇ ਜੀ। ਧੋ ਕੇ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਪਾ ਕੇ ਰੱਖ ਲਏ ਨੇ ਬਸ। ਇੱਧਰ ਧਰਿਆ ਦੁੱਧ, ਦਹੀਂ ਅੱਜ ਆਪਾਂ ਨਹੀਂ ਲਾਉਣਾ ਜੀ, ਪੀਣ ਵਾਲਾ ਦੁੱਧ ਹੈ, ਤਾਂ ਕਰਕੇ ਥੋੜਾ ਧਰਿਆ ਹੋਇਆ।
ਨੂਣ ਵਗੈਰਾ ਕੁਛ ਨਹੀਂ ਪਾਇਆ ਜੀ ਆਪਾਂ ਚੌਲਾਂ ਦੇ ਵਿੱਚ, ਇਕੱਲੇ ਪਾਣੀ 'ਚ ਪਾ ਕੇ ਧਰੇ ਹੋਏ ਨੇ ਬਸ। ਤੇ ਦਾਲ ਚੈੱਕ ਕਰ ਲੈਂਦੇ ਹਾਂ ਹੁਣ ਆਪਾਂ, ਕਾਫੀ ਟਾਈਮ ਹੋ ਗਿਆ ਇਹਨੂੰ ਰਿੱਝਦੀ ਨੂੰ। ਹਜੇ ਟਾਈਮ ਹੋਰ ਲੱਗੂਗਾ ਜੀ, ਹੋਰ ਰਿੱਝੂਗੀ, ਘੱਟ ਘੁਲੀ ਆ ਹਜੇ। ਜਿੰਨਾ ਚਿਰ ਇੱਕ ਸਾਰ ਜਿਹੀ ਨਹੀਂ ਹੁੰਦੀ ਜੀ, ਗਾੜ੍ਹੀ ਤਰੀ ਨਹੀਂ ਹੁੰਦੀ, ਓਨਾ ਚਿਰ ਮੈਂ ਅੱਗ ਮਚਾਈ ਜਾਂਦੀ ਹੁੰਦੀ ਹਾਂ ਤੇ ਜੇ ਪਾਣੀ ਘੱਟ ਜਾਂਦਾ ਤਾਂ ਹੋਰ ਪਾਣੀ ਪਾ ਦਿੰਦੇ ਹਾਂ। ਆਲੂ ਵੀ ਹਜੇ ਫੁੱਟਦੇ ਨਹੀਂ ਹੈਗੇ ਚੰਗੀ ਤਰ੍ਹਾਂ, ਥੋੜ੍ਹੇ ਜਿਹੇ ਸਖਤ ਨੇ ਹਜੇ ਤਾਂ। ਇਹ ਅੱਧਾ ਪੌਣਾ ਘੰਟਾ ਹੋਰ ਪੱਕੂਗੀ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।